ਵਿਕਸਿਤ ਭਾਰਤ ਸੰਕਲਪ ਯਾਤਰਾ ਸ਼ਹਿਰੀ ਤਹਿਤ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾਂ ਦੇ ਨਗਰ ਕੌਂਸਲ ਦਫ਼ਤਰ ਵਿੱਚ ਇੱਕ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਭਾਰਤ ਸਰਕਾਰ ਦੇ ਜੁਆਇੰਟ ਸਕੱਤਰ ਅਤੇ ਸੰਕਲਪ ਯਾਤਰਾ ਲਈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਰੋਪੜ ਦੇ ਇੰਚਾਰਜ ਸਰਿਤਾ ਚੌਹਾਨ ਨੇ ਹਿੱਸਾ ਲੈ ਕੇ ਲਾਭਪਾਤਰੀਆਂ ਅਤੇ ਯੋਗ ਪਾਤਰੀਆਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਉਹਨਾਂ ਲਗਾਏ ਗਏ ਕੈਂਪ ਦਾ ਨਿਰੀਖਣ ਵੀ ਕੀਤਾ। ਇਸ ਮੌਕੇ ਬੋਲਦਿਆਂ ਸਰਿਤਾ ਚੌਹਾਨ ਨੇ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਪੇਂਡੂ ਖੇਤਰਾਂ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲਿਆ ਏ, ਉਸੇ ਤਰ੍ਹਾਂ ਹੁਣ ਕੇਂਦਰ ਸਰਕਾਰ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਕੇਂਦਰ ਦੀਆਂ ਲੋਕ ਕਲਿਆਣ ਯੋਜਨਾਵਾਂ ਬਾਰੇ ਜਾਗਰੂਕ ਕਰਨ ਲਈ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
जैसे ये स्कीम्स हैं जो भी, उनमें सैचुरेशन लाने के लिए प्रयत्न किया गया है। स्कीम्स जो रूरल एरियाज़ में इम्प्लीमेंट होती हैं और अर्बन एरिया में इम्प्लीमेंट होती हैं, तो ऑफिसर्स का यही ज़िम्मेदारी थी कि जो भी छूट गए हैं, 100% सैचुरेशन की तरफ काम करना है और उसके लिए अवेयरनेस वाला काम करना है और जितनी भी उनके पास एप्लीकेशंस आती हैं उनको भी चेक करना है। साथ ही जो भी उनका फीडबैक है, तो टारगेट यही कि स्कीम्स को किस तरह से बचे हुए बेनिफिशरीज़, प्रोस्पेक्टिव बेनिफिशरीज़ तक ले जाना है।
ਇਸ ਮੌਕੇ ਡਾਕ ਵਿਭਾਗ, ਬੈਂਕ ਅਤੇ ਪੀਜੀਆਈ ਤੋਂ ਆਈਆਂ ਮਾਹਰਾਂ ਦੀਆਂ ਟੀਮਾਂ ਨੇ ਸਮਾਗਮ ਵਾਲੀ ਥਾਂ ਬੂਥ ਲਗਾਏ। ਡਾਕਟਰਾਂ ਵੱਲੋਂ ਜਿੱਥੇ ਲੋੜਵੰਦਾਂ ਦੀ ਸਿਹਤ ਜਾਂਚ ਕੀਤੀ ਗਈ, ਉੱਥੇ ਜ਼ਰੂਰਤਮੰਦਾਂ ਨੂੰ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਹਾਜ਼ਰ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਵੱਲੋਂ ਸਰਕਾਰ ਦੀਆਂ ਯੋਜਨਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਜਾਗਰੂਕਤਾ ਵੈਨ ਰਾਹੀਂ ਦੇਸ਼ ਦੀ ਸਮੁੱਚੀ ਤਰੱਕੀ ਨੂੰ ਦਰਸਾਉਣ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਕਾਰਡ ਕੀਤੇ ਗਏ ਭਾਸ਼ਣ, ਲਾਭਪਾਤਰੀਆਂ ਦੀਆਂ ਕਹਾਣੀਆਂ ਲੋਕਾਂ ਨੂੰ ਦਿਖਾਈਆਂ ਅਤੇ ਸੁਣਾਈਆਂ ਗਈਆਂ। ਇਸ ਦੌਰਾਨ ਕਿਤਾਬਚੇ ਅਤੇ ਕੈਲੰਡਰ ਦੇ ਰੂਪ ਵਿੱਚ ਜਾਗਰੂਕਤਾ ਸਮੱਗਰੀ ਵੀ ਵੰਡੀ ਗਈ।
ਪੀਐਮ ਸਵੈਨਿਧੀ ਯੋਜਨਾ ਦਾ ਲਾਭ ਮੈਂ ਲਿਆ। ਮੈਨੂੰ 10,000 ਰੁਪਇਆ ਮਿਲਿਆ ਪਾਰਲਰ ਦਾ ਕੰਮ ਖੋਲ੍ਹਣ ਲਈ। ਔਰ ਮੈਂ ਸਰਕਾਰ ਅੱਗੇ ਅਪੀਲ ਕਰਦੀ ਹਾਂ ਕਿ ਇੱਦਾਂ ਦੀ ਫਾਈਨੈਂਸ਼ਲੀ ਇਨਕਮ ਲੇਡੀਜ਼ ਨੂੰ ਮਿਲੇ ਤਾਂ ਲੇਡੀਜ਼ ਹੋਰ ਵੀ ਅੱਗੇ ਵੱਧ ਸਕਦੀਆਂ ਆ।
ਅੱਜ 2014 ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਲਈ ਸਰਕਾਰ ਨੇ ਫਾਰਮ ਮੰਗੇ ਤਾਂ ਮੈਂ ਫਾਈਲ ਤੇ ਮੈਨੂੰ ਕੁਛ ਦੇਰ ਬਾਅਦ ਹੀ ਪਤਾ ਲੱਗਿਆ, ਟੀਮ ਨੇ ਆ ਕੇ ਦੱਸਿਆ ਕਿ ਤੁਹਾਡੀ ਫਾਈਲ ਪਾਸ ਹੋ ਚੁੱਕੀ ਹੈ। ਉਸ ਟਾਈਮ ਮੇਰੇ ਮਕਾਨ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਸੀ ਕਿ ਕੋਈ ਰਿਸ਼ਤੇਦਾਰ ਵੀ ਘਰ ਆਉਂਦਾ ਤਾਂ ਅਸੀਂ ਘਰ ਤੋਂ ਬਾਹਰ ਆ ਜਾਂਦੇ। ਮੈਂ ਧੰਨਵਾਦ ਕਰਦਾ ਹਾਂ ਮੋਦੀ ਸਰਕਾਰ ਦਾ।